ਹਾਂਜੀ ਸਰ, ਅੱਜ ਦੀ ਜਿਹੜੀ ਪ੍ਰੈਸ ਕਾਨਫਰੰਸ ਉਹਦੇ ਬਾਰੇ ਥੋੜਾ।
FIR number 110 Maqboolpura ਥਾਣਾ, ਇਸੀ ਸਾਲ ਦੀ, ਸੰਨ 2024 ਦੀ ਆਰਮਜ਼ ਐਕਟ ਤਹਿਤ ਦਰਜ ਹੋਈ ਹੈ। ਉਸ ਤੋਂ ਬਾਅਦ ਵਾਧਾ ਜੁਰਮ ਹੋਇਆ ਹੈ 111/3 BNS। ਉਹਦੇ 'ਚ ਅਸੀਂ ਪੰਜ ਦੋਸ਼ੀ ਗ੍ਰਿਫਤਾਰ ਕੀਤੇ ਹੈ। ਉਹ ਪੰਜ ਦੋਸ਼ੀਆਂ ਦਾ ਨਾਮ ਹੈ ਅਨਵਰ ਸਿੰਘ, ਗੁਰਪ੍ਰੀਤ ਸਿੰਘ, ਆਕਾਸ਼ਦੀਪ, ਸੂਰਜ ਸਿੰਘ ਤੇ ਸੰਦੀਪ ਸਿੰਘ। ਸਾਨੂੰ ਇਨਫੋਰਮੇਸ਼ਨ ਸੀਗੀ ਕਿ ਇਹ ਜਿਹੜੇ ਦੋਸ਼ੀ ਹੈਗੇ ਆ, ਕੋਈ ਨਾ ਕੋਈ ਵਾਰਦਾਤ ਕਰਕੇ ਤੇ ਮਕਬੂਲਪੁਰਾ ਏਰੀਆ ਦੇ ਥਾਣੇ 'ਚ ਇਹਨਾਂ ਨੇ ਠਾਰ ਬਣਾਈ ਹੈ। ਤੇ ਉਸ ਤੋਂ ਬਾਅਦ ਸਾਨੂੰ ਇਨਫੋਰਮੇਸ਼ਨ ਮਿਲਣ ਤੋਂ ਬਾਅਦ ਸ਼੍ਰੀ ਗੁਰਪ੍ਰੀਤ ਸਿੰਘ ਭੁੱਲਰ ਸਾਹਿਬ, ਮਾਨਯੋਗ ਕਮਿਸ਼ਨਰ ਪੁਲਿਸ ਅੰਮ੍ਰਿਤਸਰ, ਉਹਨਾਂ ਦੀ ਡਾਇਰੈਕਸ਼ਨ ਦੇ ਤਹਿਤ ਅਸੀਂ ਟੀਮਸ ਬਣਾ ਕੇ, ਥਾਣਾ SHO Maqboolpura ਨੇ ਆਪਣੀ ਟੀਮਸ ਬਣਾ ਕੇ ਤੇ ਏਰੀਆ 'ਚ ਸਰਚ ਕੀਤੀ ਤੇ ਸਾਨੂੰ ਸਭ ਤੋਂ ਪਹਿਲਾਂ ਦੋ ਦੋਸ਼ੀ ਮਿਲੇ, ਅਨਵਰ ਤੇ ਗੁਰਪ੍ਰੀਤ। ਇਹ ਸਾਰਿਆਂ ਦੀ ਉਮਰ 20 ਤੋਂ 25 ਸਾਲ ਦੇ ਵਿੱਚ ਹੈਗੀ ਹੈ ਤੇ ਇਹਨਾਂ ਤੋਂ ਸਾਨੂੰ ਵੈਪਨ ਵੀ ਮਿਲੇ ਹੈ ਤੇ ਆਪਣਾ ਹਥਿਆਰ ਵੀ ਮਿਲੇ ਹੈ। ਤੇ ਉਸ ਤੋਂ ਬਾਅਦ ਗ੍ਰਿਫਤਾਰ ਕਰਨ ਤੋਂ ਬਾਅਦ ਇਹਨਾਂ ਸਾਨੂੰ ਦੋ ਦੋਸ਼ੀਆਂ ਬਾਰੇ ਹੋਰ ਪਤਾ ਚੱਲਿਆ, ਆਕਾਸ਼ਦੀਪ ਤੇ ਸੂਰਜ। ਅਸੀਂ ਉਹਨਾਂ ਨੂੰ ਵੀ ਗ੍ਰਿਫਤਾਰ ਕੀਤਾ ਹੈ ਤੇ ਉਸ ਤੋਂ ਬਾਅਦ ਇੱਕ ਦੋਸ਼ੀ ਜੇਲ੍ਹ ਵਿੱਚ ਬੰਦ ਸੀਗਾ, ਜਿਹੜਾ ਇਹਨਾਂ ਨਾਲ ਪਹਿਲਾਂ ਕਨਸਪੀਰੇਟਰ ਸੀਗਾ, ਆਕਾਸ਼ਦੀਪ ਸਿੰਘ ਉਰਫ ਲਾਡੀ, ਉਹਨੂੰ ਵੀ ਅਸੀਂ ਪ੍ਰੋਡਕਸ਼ਨ ਵਾਰੰਟ ਤੇ ਲਿਆ ਰਹੇ ਹਾਂ। ਤੇ ਸਾਰਿਆਂ ਤੇ ਕਿਸੇ ਦੇ ਸਨੈਚਿੰਗ ਦੇ ਪਰਚੇ, ਕਿਸੇ ਦੇ NDPS ਦੇ ਪਰਚੇ ਹੈਗੇ ਆ, ਕਿਸੇ ਦੇ ਡਕੈਤੀ ਦੇ ਪਰਚੇ ਹੈ। ਤੇ ਅਸੀਂ ਇਹ ਸਾਰਿਆਂ ਨੂੰ ਚਾਰ ਜਣਿਆਂ ਨੂੰ ਗ੍ਰਿਫਤਾਰ ਇੱਥੋਂ ਕੀਤਾ ਮਕਬੂਲਪੁਰੇ ਤੋਂ ਤੇ ਇੱਕ ਨੂੰ ਅਸੀਂ ਲਿਆਏ ਹਾਂ ਆਪਣਾ ਜੇਲ੍ਹ ਤੋਂ ਪ੍ਰੋਡਕਸ਼ਨ ਵਾਰੰਟ 'ਚ। ਤੇ ਹੁਣ ਅਸੀਂ ਮਾਨਯੋਗ ਅਦਾਲਤ ਤੋਂ ਪ੍ਰੋਡਕਸ਼ਨ ਆਪਣਾ ਰਿਮਾਂਡ ਲੈ ਕੇ ਤੇ ਅਸੀਂ ਇਹਨਾਂ ਦੀ ਪੁੱਛਗਿੱਛ ਕਰਾਂਗੇ।
ਕਿੰਨੇ ਵੈਪਨ ਬਰਾਮਦ ਹੋਏ ਸਰ ਇਹਨਾਂ ਕੋਲੋਂ?
ਸਰ, ਇਹ ਲਾਡੀ ਹੈ।
ਇਹਨਾਂ ਤੋਂ ਸਾਨੂੰ ਹੋਏ ਆ ਦੋ ਵੈਪਨ ਬਰਾਮਦ ਹੋਏ ਆ ਤੇ 50 ਗ੍ਰਾਮ ਹੀਰੋਇਨ ਬਰਾਮਦ ਹੋਈ ਹੈ।
ਸਰ, ਇਹ ਆਕਾਸ਼ਦੀਪ ਲਾਡੀ ਹੈ, ਇਹ ਜੇਲ੍ਹ ਤੋਂ ਨੈਟਵਰਕ ਚਲਾ ਰਿਹਾ ਸੀ ਆਪਣਾ।
ਜੇਲ੍ਹ ਤੋਂ ਨੈਟਵਰਕ ਚਲਾ ਰਿਹਾ ਸੀ ਪਹਿਲਾਂ ਇਹਨਾਂ ਨਾਲ, ਪਹਿਲਾਂ ਇਹਨਾਂ ਦਾ ਹੀ ਪਾਰਟਨਰ ਸੀਗਾ ਜੀ।
ਤੇ ਜਿਹੜੇ ਦੂਸਰੇ ਪਰਸਨ, ਉਹਨਾਂ ਦਾ ਬੈਕਗ੍ਰਾਉਂਡ ਕੀ ਹੈ? ਕੋਈ ਪਹਿਲਾਂ ਵੀ ਪਰਚੇ ਵਗੈਰਾ ਹੈਗੇ ਉਹਨਾਂ ਦੇ?
ਪਹਿਲਾਂ ਸਾਰਿਆਂ ਤੇ ਪਰਚੇ ਹੈਗੇ ਜੀ, ਪੰਜਾਂ ਤੇ ਪਰਚੇ ਹੈਗੇ ਤੇ ਕਿਸੇ ਦੇ ਪੰਜ ਪਰਚੇ, ਕਿਸੇ ਦੇ ਦੋ ਪਰਚੇ, ਕਿਸੇ ਦੇ ਪੰਜ ਸੱਤ ਪਰਚੇ।
ਮਤਲਬ ਕਹਿ ਸਕਦੇ ਕਿ ਆਲਰੇਡੀ ਜਰਾਇਮ ਪੇਸ਼ਾ ਵਿਅਕਤੀ ਨੇ, ਜਰਾਇਮ ਪੇਸ਼ਾ ਵਿਅਕਤੀ ਨੇ ਆਲਰੇਡੀ।
ਸੌਰੀ? ਹਾਂਜੀ, ਬਿਲਕੁਲ ਜੀ। ਸਾਨੂੰ ਜਿਵੇਂ ਇਨਫੋਰਮੇਸ਼ਨ ਮਿਲੀ ਕਿ ਇਹ ਇਹਨਾਂ ਨੇ ਮਕਬੂਲਪੁਰ ਥਾਣੇ ਦੇ ਏਰੀਆ ਠਾਰ ਬਣਾਈ ਹੈ, ਉਵੇਂ ਹੀ ਅਸੀਂ ਟੀਮਸ ਬਣਾ ਕੇ ਤੇ ਅਸੀਂ ਇਹਨਾਂ ਨੂੰ ਅਰੈਸਟ ਕੀਤਾ।
ਠਾਰ ਦੇ ਦੌਰਾਨ ਵੀ ਉਹਨਾਂ ਨੇ ਕੋਈ ਕ੍ਰਾਈਮ ਕੀਤਾ ਉਸ ਤੋਂ ਬਾਅਦ?
ਕੋਈ ਨਸ਼ਾ
ਕਿਵੇਂ ਜੀ?
ਜਿਸ ਤਰ੍ਹਾਂ ਤੁਸੀਂ ਦੱਸਿਆ ਕਿ
ਨਹੀਂ, ਠਾਰ ਬਣਾਉਣ ਤੋਂ ਬਾਅਦ ਕੋਈ ਕ੍ਰਾਈਮ ਨਹੀਂ ਕੀਤਾ।
ਇਹ ਜਿਹੜੇ ਸਰ ਇਹ ਪਰਚੇ ਆ, ਇਹ ਪੰਜਾਬ 'ਚ ਹੀ ਕਿ ਜਾਂ ਬਾਹਰ ਵੀ ਹੈ ਕਿਤੇ?
ਨਹੀਂ, ਆਪਣੇ ਲੋਕਲ ਪੰਜਾਬ ਵਿੱਚ ਹੀ, ਲੋਕਲ।
ਅੱਛਾ, ਲੋਕਲ 'ਚ ਹੀ ਹੈ।
ਸਰ, ਜਿਹੜੀ ਇਹਦੇ ਕੋਲ ਹੈਰੋਇਨ ਫੜੀ ਗਈ ਹੈ, ਇਹ ਹੈਰੋਇਨ ਦਾ ਵੀ ਨਾਲ ਕਰਦੇ ਸੀ?
ਕੋਈ ਨਸ਼ੇ ਨਾਲ ਵੀ ਸੀ?
ਬਿਲਕੁਲ ਜੀ।
ਕਿੰਨੀ ਦੇਰ ਤੋਂ ਕਰ ਰਹੇ ਸੀ ਸਰ?
ਇਹ ਹੁਣ ਅਸੀਂ ਪੁੱਛਗਿੱਛ ਕਰਕੇ ਕਰਾਂਗੇ।
ਜਿਹੜੇ ਸਰ ਵੈਪਨਸ ਆ, ਉਹਨਾਂ ਦੀ ਕੋਈ
ਆਲਮ ਜੀ, ਜਿਸ ਤਰ੍ਹਾਂ ਪੰਜਾਬ 'ਚ ਸਰਪੰਚੀ ਇਲੈਕਸ਼ਨਸ ਨੇ, ਭਾਰੀ ਮਾਤਰਾ 'ਚ ਗਨਸ ਮਿਲ ਰਹੀਆਂ ਨੇ, ਕੀ ਲੱਗਦਾ ਹੈ ਕੋਈ ਟਾਰਗੇਟ, ਸੌਫਟ ਟਾਰਗੇਟ ਰੱਖੇ ਗਏ ਨੇ ਜਾਂ ਕੁਝ ਇਸ ਤਰ੍ਹਾਂ ਦੀ, ਜਿਸ ਤਰ੍ਹਾਂ ਤੁਸੀਂ ਕਹਿ ਰਹੇ ਹੋ ਕਿ ਕੋਈ ਨਾ ਕੋਈ ਟਾਰਗੇਟ ਕਰਨ ਵਾਸਤੇ ਸੀਗਾ, ਕੀ ਲੱਗਦਾ ਕਿ ਇਸ ਤਰ੍ਹਾਂ ਇਸ ਨੂੰ ਵੀ ਜੋੜਿਆ ਜਾ ਸਕਦਾ ਕਿਸੇ ਜਗ੍ਹਾ ਤੱਕ?
ਨਹੀਂ, ਦੇਖੋ, ਬੇਸਿਕਲੀ ਜੋ ਇਹਨਾਂ ਦਾ ਜੋ ਪਾਸਟ ਹੈਗਾ, ਉਹ ਰੋਬਰੀ ਦਾ ਹੈ, ਡਕੈਤੀ ਦਾ ਹੈ, ਸਨੈਚਿੰਗ ਦਾ ਹੈ ਤੇ ਉਸ ਹਿਸਾਬ ਨਾਲ ਸਪੈਸੀਫਿਕ ਇਹਨਾਂ ਦਾ ਕੋਈ ਟਾਰਗੇਟ ਨਹੀਂ ਸੀਗਾ। ਜਿੱਥੇ ਇਹਨਾਂ ਨੂੰ ਡਰੱਗਸ ਚਾਹੀਦੇ ਹੁੰਦੇ ਸੀ ਜਾਂ ਕਿਤੇ ਚਾਹੀਦੇ ਹੁੰਦੇ ਸੀ, ਉੱਥੇ ਅਟੈਕ ਕਰਕੇ ਇਹ ਲੈਂਦੇ ਸੀ।
ਸਰ, ਪਿਛਲੇ ਦਿਨ ਇੱਕ ਮਿੰਟ
ਇਹਨਾਂ ਦੇ ਸਰ ਬੈਕਵਰਡ ਲਿੰਕ ਕੋਈ ਮਿਲੇ ਆ ਜਿਹੜੇ ਜਿੱਥੋਂ ਡਰੱਗਸ ਵਗੈਰਾ ਲੈ?
ਟੂ ਅਰਲੀ ਟੂ ਸੇ। ਹਾਲੇ ਤਾਂ ਅਸੀਂ ਅਰੈਸਟ ਕੀਤੇ ਆ ਜੀ, ਹੁਣ ਤਾਂ ਅਸੀਂ ਰਿਮਾਂਡ ਤੇ ਲੈ ਕੇ ਅਸੀਂ
ਸਰ, ਡਿਊਰਿੰਗ ਇਨਵੈਸਟੀਗੇਸ਼ਨ ਹੋਰ ਵੀ ਖੁਲਾਸੇ ਹੋਣ ਦੀ ਸੰਭਾਵਨਾ ਕੁਛ?
ਬਿਲਕੁਲ ਜੀ, ਬਿਲਕੁਲ। ਜੋ ਇਹਨਾਂ ਦੇ ਇਹਨਾਂ ਪਰਚਿਆਂ ਤੋਂ ਇਲਾਵਾ ਜੋ ਵੀ ਇਹਨਾਂ ਦਾ ਹੈਗਾ ਹੈ, ਆਪਣਾ ਜੋ ਵੀ ਇਹਨਾਂ ਨੇ ਵਾਰਦਾਤਾਂ ਕੀਤੀਆਂ, ਡਿਊਰਿੰਗ ਪੁਲਿਸ ਰਿਮਾਂਡ ਅਸੀਂ
ਸਰ, ਪਿਛਲੇ ਦਿਨ ਦਿਹਾਤੀ ਪੁਲਿਸ ਦੇ ਵੱਲੋਂ ਕੁਝ ਇੱਕ ਗਰੋਹ ਫੜਿਆ ਗਿਆ ਸੀ, ਜਿਨ੍ਹਾਂ ਨੇ ਇਲੈਕਸ਼ਨ ਦੇ ਦੌਰਾਨ ਜਿਹੜੇ ਕੈਂਡੀਡੇਟ ਖੜੇ ਹੋਣੇ ਸੀ, ਉਹਨਾਂ ਨੂੰ ਨੁਕਸਾਨ ਦੇਣਾ ਸੀ। ਕੋਈ ਇਹਨਾਂ ਦਾ ਹੈ ਉਹਨਾਂ ਦੇ ਨਾਲ ਅਟੈਚਮੈਂਟ ਕੁਝ ਲੱਗਾ ਪਤਾ?
ਅਸੀਂ ਹੁਣ ਪੁਲਿਸ ਰਿਮਾਂਡ ਤੇ ਲੈ ਕੇ ਤੇ ਅਸੀਂ ਅੱਗੇ ਇਹਨਾਂ ਦਾ ਕਰਾਂਗੇ।
ਸਰ, ਤਿਉਹਾਰਾਂ ਦਾ ਸੀਜ਼ਨ ਆ ਰਿਹਾ ਵਾ ਤੇ ਕਿੱਦਾਂ ਦੇ ਸੁਰੱਖਿਆ ਪ੍ਰਬੰਧ ਨੇ ਆਪਣਾ ਸ਼ਹਿਰ ਦੇ ਵਿੱਚ?
ਅਸੀਂ ਜਿਹੜੇ ਤਾਂ ਸਾਡੇ 25।